ਹੈਲੋ ਦੋਸਤੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਨਮਸਤੇ। ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਕਿ ਪੰਜਾਬ ਦਾ ਜੋ ਏਰੀਆ ਪਾਣੀ ਦੇ ਨਾਲ ਪ੍ਰਭਾਵਿਤ ਹੋ ਚੁੱਕਿਆ। ਜਿਸ ਤਰ੍ਹਾਂ ਤੁਸੀਂ ਕਹਿ ਸਕਦੇ ਹੋ, ਲਗਭਗ ਅੱਧ ਤੋਂ ਵੱਧ ਪੰਜਾਬ ਜਿਹੜਾ ਹੈਗਾ ਪਾਣੀ ਨਾਲ ਡੁੱਬਿਆ ਪਿਆ ਹੈਗਾ। ਜਿਸ ਤਰ੍ਹਾਂ ਕਿ ਤੁਸੀਂ ਕਹਿ ਸਕਦੇ ਹੋ, ਬਿਆਸ ਦਰਿਆ ਦੇ ਨੇੜੇ ਤਾਂ ਲੱਗਦੇ ਜਿਹੜੇ ਪਿੰਡ ਨੇ, ਉਹ ਕਾਫੀ ਹੱਦ ਤੱਕ ਪ੍ਰਭਾਵਿਤ ਹੋ ਚੁੱਕੇ ਨੇ, ਡੁੱਬੇ ਹੀ ਪਏ ਨੇ। 7-7 ਫੁੱਟ ਤੱਕ ਪਾਣੀ ਆ ਚੁੱਕਿਆ ਹੈਗਾ। ਖਾਸ ਕਰਕੇ ਆਪਣੇ ਤਰਨ ਤਾਰਨ, ਲੋਹੀਆਂ ਦੇ ਇਲਾਕੇ ਦੇ ਵਿੱਚ ਜਿਹੜਾ ਉਹ ਏਰੀਆ ਕਾਫੀ ਡੁੱਬਿਆ ਪਿਆ ਹੈਗਾ, ਪਾਣੀ ਦੇ ਨਾਲ ਕਾਫੀ ਪ੍ਰਭਾਵਿਤ ਹੋ ਚੁੱਕਿਆ ਜੀ। ਲੋਹੀਆਂ ਏਰੀਆ ਜਿਹੜਾ ਹੈਗਾ, ਤਰਨ ਤਾਰਨ ਏਰੀਆ, ਇਹ ਪਾਣੀ ਨਾਲ ਕਾਫੀ ਜ਼ਿਆਦਾ ਡੁੱਬਿਆ ਪਿਆ ਤੇ ਇੱਥੇ ਲੋਕਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਆ ਰਹੀਆਂ ਨੇ ਤੇ ਮੁਸ਼ਕਲਾਂ ਦਾ ਸਾਹਮਣਾ ਕਰਦੇ ਹੋਏ ਲੋਕ ਤੁਹਾਨੂੰ ਆਪਾਂ ਦਿਖਾਉਂਦੇ ਹੈਗੇ ਆ ਵੀਡੀਓ ਰਾਹੀਂ।
ਦੇਖ ਤਾਂ ਕਿੱਦਾਂ, ਹਾਏ ਹਾਏ, ਇਹ ਸਤਲੁਜ ਆ ਇਹ। ਆਹ ਕਿਤੇ ਟਰਾਲੀਆਂ ਲੈ ਕੇ ਆਉਂਦੇ। ਦੱਸ ਕਿੱਦਾਂ ਦੁਨੀਆ ਕਿੱਦਾਂ ਹੋ ਗਈ। ਪਹਿਲਾਂ ਇਹ ਤੁਸੀਂ ਬੰਦ ਤੋਂ ਸਵਾਰੀ ਜਾਂਦੇ ਆ। ਸਾਰੇ ਹਾਂ, ਇਹਨਾਂ ਦੇ ਵਿੱਚ ਵੱਟੇ ਪਾ ਕੇ ਨਾ, ਜਾਲ ਦੇ ਵਿੱਚ ਇਹ ਸੁੱਟਣਾ ਜਿੱਥੇ ਢਾਹ ਲੱਗਦੀ ਨਾ, ਇੱਥੋਂ ਗੋਲ ਜਿਹਾ ਹੋਣਾ। ਫਿਰ ਦਾ ਨਾਂ ਹੀ ਨਹੀਂ ਸੁਣਦਾ ਕਿਹੜਾ ਦੱਸਦੇ।
ਤੇ ਸਾਡੀ ਸਾਰੀ ਸੰਗਤ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਮੇਰੇ ਵੀਰ ਇੱਥੇ ਭਰੇ ਹੋਏ ਤੋੜੇ, ਮਿੱਟੀ ਦੇ ਭਰੇ ਹੋਏ ਤੋੜੇ ਲੈ ਕੇ ਆਓ। ਰਾਤ ਰਾਮ ਰਾਮ ਦੇ ਵਿੱਚ ਕਈ ਤੋਂ ਗਏ ਆ ਤਕਰੀਬਨ 2.5 ਦਿਨ।
ਇਹ ਸੀ ਵੀਡੀਓ ਆਪਣੇ ਲੋਹੀਆਂ ਦੇ ਨੇੜੇ ਜੋ ਪਿੰਡ ਹੈਗੇ ਆ, ਉੱਥੇ ਦੀ ਦਿਖਾ ਚੁੱਕਿਆ ਮੈਂ। ਬਾਕੀ ਆਪਾਂ ਤੁਹਾਨੂੰ ਆ ਬਾਕੀ ਦੀ ਵੀਡੀਓ ਦਿਖਾਉਂਦੇ ਆ। ਇਹ ਲਗਭਗ ਤਰਨਤਾਰਨ ਏਰੀਆ ਜੋ ਹੈਗਾ, ਉਹ ਪਾਣੀ ਦੇ ਨਾਲ ਕਿਸ ਤਰ੍ਹਾਂ ਡੁੱਬਿਆ ਪਿਆ, ਲੋਕ ਉੱਥੇ ਦੀਆਂ ਪਰੇਸ਼ਾਨੀਆਂ ਕਿੱਦਾਂ ਆ ਰਹੀਆਂ ਲੋਕਾਂ ਨੂੰ। ਤੇ ਬਹੁਤ ਸਾਰੇ ਲੋਕ ਕਿਸ਼ਤੀਆਂ ਰਾਹੀਂ ਜਿਹੜੇ ਵਿੱਚ ਬਹੁਤ ਸਾਰੀਆਂ ਆਪਣੇ ਜੋ ਸੰਸਥਾਵਾਂ ਹੈਗੀਆਂ, ਉਹ ਲੋਕਾਂ ਨੂੰ ਬਚਾਉਣ ਦਾ ਪੂਰਾ ਯਤਨ ਕਰ ਰਹੀਆਂ ਨੇ। ਉਹਨਾਂ ਨੂੰ ਘਰਾਂ ਚੋਂ ਕੱਢ ਕੇ ਅਲੱਗ-ਅਲੱਗ ਆਪਣੇ ਸੁਰੱਖਿਅਤ ਜਗ੍ਹਾ 'ਤੇ ਲੈ ਕੇ ਜਾ ਰਹੇ ਨੇ। ਤੇ ਕੁਛ ਇਹ ਕਹਿ ਸਕਦੇ ਹਾਂ ਆਪਾਂ, ਆਪਣੇ ਜਿਹੜੇ ਘਰ ਪਾਣੀ 'ਚ ਡੁੱਬੇ ਪਏ ਨੇ ਤੇ ਉਹਨਾਂ ਤੱਕ ਵੀ ਲੋਕਾਂ ਤੱਕ ਖਾਣਾ ਪਹੁੰਚਾਇਆ ਜਾ ਰਿਹਾ। ਇਹ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਵੀਡੀਓ ਰਾਹੀਂ।
ਕਿਸ਼ਨ ਸਿੰਘ, ਕਿਸ਼ਨ ਸਿੰਘ, ਕਿੰਨੇ ਫੁੱਟ ਪਾਣੀ ਇੱਥੇ? 12 ਫੁੱਟ ਜਾਂ 10-12 ਫੁੱਟ ਪਾਣੀ ਖੜਾ ਜੀ ਇੱਥੇ। ਵੀਰੇ, ਜ਼ਮੀਨ ਹੈ ਨਾ ਜਿਹੜੀ ਆ ਝੋਨਾ ਇੱਧਰ, ਇਹ ਖੰਭੇ ਦੀਆਂ ਤਾਰਾਂ ਨਾਲ।
ਸਾਰੇ।
ਉਹ ਤੁਸੀਂ ਸਾਹਮਣੇ ਕਿੰਨੀ ਦੇਖ ਰਹੇ ਹੋ, ਇਹ ਦੇਖੋ, 10 ਲੱਖ ਕਿੰਨਾ ਟਾਈਮ ਲੱਗ ਜਾਣਾ, ਇਹ ਵੀ ਨਹੀਂ ਜਾਂਦਾ ਘਰ ਨੂੰ, ਕਿਉਂਕਿ ਨਾ ਜਾਂਦਾ। ਸਾਰੀ ਦਾ ਸਾਰੀ ਪਾਣੀ 'ਚ ਡੁੱਬ ਗਿਆ।
ਪਾਣੀ ਘਰਾਂ 'ਚ ਵੀ ਵੜਿਆ ਆ ਲੋਕਾਂ ਦੇ। ਆਹ ਜ਼ਮੀਨਾਂ ਨੇ, ਜ਼ਮੀਨਾਂ 'ਚ ਕਮ ਸੇ ਕਮ 12-12 ਫੁੱਟ ਪਾਣੀ ਹੋਊਗਾ।
ਇੱਧਰ ਵੀ ਸਾਰੇ ਏਰੀਏ 'ਚ ਕਿੰਨੇ ਪਿੰਡ ਨੇ ਟੋਟਲ ਜਿੱਥੇ ਪਾਣੀ ਆਇਆ ਹੈ?
ਪਿੰਡ ਹਰੀਕੇ ਹੈਡ ਤੋਂ ਲੈ ਕੇ ਜਲਾਲਾਬਾਦ ਤੱਕ ਤਾਂ 200 ਪਿੰਡ ਹੋਊਗਾ, 200 ਤੋਂ ਵੀ ਪਲੱਸ ਆ ਜਿਹੜੇ ਹੜ੍ਹਾਂ ਦੀ ਮਾਰ ਝੱਲਦੇ ਪਏ ਆ।
ਅੱਛਾ।
ਤੇ ਬਾਕੀ ਜਿਹੜੇ ਆਪਣੇ ਨੇੜੇ ਤੇੜੇ 35-40 ਪਿੰਡ ਆ ਜਿਹੜੇ ਧੁੱਸੀ ਬੰਨ੍ਹ ਤੋਂ ਅੰਦਰ ਨੇ।
ਅੱਛਾ, ਸਾਰੇ ਸਾਰੇ ਕਿਤੇ ਪਾਣੀ ਆ।
ਇਹ ਬਸ ਸਰਕਾਰਾਂ ਦੀ ਨਲਾਇਕੀ ਆ ਵੀ ਜਿਹੜਾ ਧੁੱਸੀ ਬੰਨ੍ਹ ਆ ਦਰਿਆ ਤੋਂ 5-6 ਕਿਲੋਮੀਟਰ ਦੂਰ ਮਾਰਿਆ ਹੋਇਆ ਵਾ, ਤੇ ਤਾਂ ਇਹ ਨੁਕਸਾਨ ਲੋਕੀ ਝੱਲਦੇ ਪਏ।
ਹਾਂਜੀ।
ਜਿਹੜਾ ਧੁੱਸੀ ਬੰਨ੍ਹ ਆ ਉਹ ਜੇ ਕੰਢੇ ਤੇ ਹੋਵੇ ਤੇ ਇਹਨਾਂ ਲੋਕਾਂ ਦਾ ਬਚਾਅ ਹੋ ਸਕਦਾ।
ਵੀਰੇ, ਇਸ ਟਾਈਮ ਇੱਥੇ ਕਿਹੜੀ ਚੀਜ਼ ਦੀ ਲੋੜ ਹੈ ਜਿਹਦੀ ਜ਼ਿਆਦਾ ਜ਼ਰੂਰਤ ਆ, ਜਿਵੇਂ ਰਾਸ਼ਨ ਰੂਸ਼ਨ ਉਹਦੇ ਚ?
ਲੋੜ ਰਾਸ਼ਨ ਪਾਣੀ ਚਲੋ ਸਰਦਾ ਹੀ ਆ ਥੋੜਾ ਬਹੁਤਾ। ਚਲੋ ਜੇ ਆਪਾਂ ਕਹਿ ਤਾ, ਚਲੋ ਆਪਾਂ ਜੇ ਆਪਦੇ ਹਿਸਾਬ ਨਾਲ ਕਹਿ ਤਾ, ਲੋਕਾਂ ਨੇ ਕਹਿਣਾ ਵੀ ਕੋਲ ਹੈਗਾ, ਦੂਜੇ ਲੋਕਾਂ ਗਰੀਬਾਂ ਦਾ ਖਰਾਬ ਕਰਦੇ ਪਏ ਆ।
ਹਾਂਜੀ
ਤੇ ਬਾਕੀ ਇਹ ਘਰੇ ਜਾ ਕੇ ਜੇ ਕਿਸੇ ਨੂੰ ਪੁੱਛਿਆ ਜਾਵੇ ਪਤਾ ਲੱਗ ਸਕਦਾ ਕਿ ਚਲੋ ਮਾਲ ਡੰਗਰ ਦੀ ਤੂੜੀ 'ਚ ਪਾਣੀ ਪਿਆ, ਚਾਰੇ ਆ, ਚਾਰਾ ਚਾਹੀਦਾ ਡੰਗਰਾਂ ਵਾਸਤੇ।
ਹਾਂ।
ਮੇਨ ਜ਼ਿਆਦਾ ਜ਼ਰੂਰਤ ਇਹੀ ਆ ਵੀ ਪੀਣ ਵਾਲਾ ਪਾਣੀ ਤੇ ਡੰਗਰਾਂ ਦਾ ਚਾਰਾ।
ਓਕੇ, ਪੀਣ ਵਾਲਾ ਪਾਣੀ।
ਹਾਂਜੀ ਹਾਂਜੀ।
ਠੀਕ ਹੈ। ਇਹਦੇ ਲਾਗੇ ਤਾਗੇ ਪਿੰਡ ਬਾਕੀ ਵੀਰੇ?
ਹਾਂਜੀ, ਆ ਜਿਹੜੀਆਂ ਆਪਾਂ ਲੰਘ ਕੇ ਆਏ ਆ ਢਾਣੀਆਂ ਸਾਰੀਆਂ, ਇਹ ਆਪਣੇ ਪਿੰਡ 'ਚ ਹੀ ਪੈਂਦੀਆਂ ਨੇ।
ਅੱਛਾ।
ਹਾਂਜੀ। ਸਾਰੇ ਕਿਤੇ ਪਾਣੀ। ਇਹ ਆਪਣੇ 20 ਘਰ ਪਿੰਡ ਦੇ ਇੱਥੇ ਆ, ਬਾਕੀ ਸਾਰੀਆਂ ਢਾਣੀਆਂ ਨੇ।
ਅੱਛਾ।
ਆਪਣੇ ਪਿੰਡ ਦੀ ਵੋਟ ਹੈਗੀ ਆ 300 ਦੇ ਕਰੀਬ ਪਿੰਡ ਹੈਗੇ।
ਅੱਛਾ, ਆਪਣਾ ਹੀ ਪਿੰਡ ਹੈ ਵੀਰੇ। ਵੀਰੇ, ਹੁਣ ਤੁਸੀਂ ਕਿੱਥੇ ਰਹਿ ਰਹੇ ਹੋ? ਕਿ ਘਰਾਂ 'ਚ ਹੀ?
ਅਸੀਂ ਘਰਾਂ 'ਚ ਹੀ ਰਹਿ ਰਹੇ ਹਾਂ, ਤੁਹਾਨੂੰ ਦੱਸਿਆ ਵੀ ਹੁਣ ਮਾਲ ਡੰਗਰ ਇੱਥੇ ਆ ਤੇ ਫਿਰ ਤਾਂ ਕਰਕੇ ਛੱਡ ਕੇ ਨਹੀਂ ਜਾ ਸਕਦੇ ਆਪਾਂ।
ਅੱਛਾ। ਬਿਲਕੁਲ
ਘਰਾਂ 'ਚ ਰਹਿ ਰਹੇ ਆ, ਇੱਥੇ ਹੁਣ ਵੱਡੇ ਘਰ ਬਣੇ ਹੋਏ, ਰਾਖੀ ਤਾਂ ਕਰਨੀ ਪੈਣੀ ਆ।
ਬਿਲਕੁਲ ਵੀਰੇ, ਬਿਲਕੁਲ।
ਰਾਤ ਨੂੰ ਇੰਨਾ ਤਾਂ ਘਰੇ ਹੀ ਰਹਿੰਦੇ ਆ, ਬਾਕੀ ਸਾਰੇ ਬੱਚੇ ਬੁੱਚੇ ਬਾਹਰ ਕੱਢੇ ਹੋਏ ਆ।
ਬਾਕੀ ਉਧਰ ਜਿਵੇਂ ਉਧਰ ਕਿਸ਼ਤੀ ਜਾਂਦੀ ਜਿੱਥੇ
ਮੱਲੋਂ ਪਾਰ। ਹਾਂਜੀ ਹਾਂਜੀ।
ਵਧੀਆ ਕਿਆ ਕੁਝ ਪਪੂਲਰ ਨਹੀਂ ਦੇਖ, ਪਪੂਲਰ ਨਹੀਂ।
ਸਾਹਮਣੇ ਵਾਲਾ ਕਿਹੜਾ ਪਿੰਡ ਆ ਵੀਰੇ?
ਇਹ ਮੇਰੇ ਬੰਡਾਲਾ ਪਿੰਡ ਆ ਵਾ।
ਅੱਛਾ, ਇਹ ਵੀ ਸਾਰਾ ਡੁੱਬ ਗਿਆ ਜੀ।
ਸਾਰਾ ਡੁੱਬ ਗਿਆ ਜੀ।
ਕਿੰਨੀ ਵੋਟ ਦੱਸੀ ਸੀ ਤੁਸੀਂ?
1200-1300 ਵੋਟ ਹੈ ਇਸ ਪਿੰਡ ਦੀ।
ਅੱਛਾ।
ਸਾਰਾ ਡੁੱਬ ਚੁੱਕਿਆ। ਇੱਥੋਂ ਮਤਲਬ ਕਿ ਇੱਕ ਕਿੱਲਾ ਫਸਲ ਨਹੀਂ
ਤੇ ਵੀਰੇ, ਮੱਝਾਂ ਗਾਵਾਂ ਦਾ ਫਿਰ ਕਿਵੇਂ ਚੱਲਦਾ ਪਿਆ ਸਿਸਟਮ?
ਵਿੱਚ ਹੀ ਬਸ। ਬਹੁਤ ਘੱਟ ਜਿਹੜੇ ਨੇੜੇ ਨੇੜੇ ਲੋਕ ਸੀ ਉਹ ਕਵਰ ਕਰ ਪਾਏ ਆ, ਬਾਕੀ ਸਾਰੇ ਵਿੱਚ ਹੀ ਆ।
ਤੇ ਬਿਮਾਰ ਵੀ ਫਿਰ?
ਬਹੁਤ ਔਖਾ ਹੋਏ ਪਸ਼ੂ, ਮਰ ਵੀ ਰਹੇ ਆ, ਬਿਮਾਰ ਵੀ ਹੋਏ ਆ। ਪਾਣੀ ਕਿਉਂਕਿ ਪਾਣੀ ਖੜਾ ਆ, ਮਤਲਬ 2-2 ਫੁੱਟ ਪਾਣੀ ਆ, ਨਾ ਉਹ ਵਿੱਚ ਬੈਠ ਸਕਦੇ ਹੋ ਨਾ ਖੜ ਸਕਦੇ ਹੋ।
ਹਾਂਜੀ। ਅੱਗੇ ਉਹ ਉੱਥੇ ਗੱਲਾਂ ਕਰੀ ਜਾਂਦੇ, ਮੱਝਾਂ ਗਾਵਾਂ ਬਿਮਾਰ ਹੋਈਆਂ।
ਹਾਂ, ਤੇ ਅਚਾਰ ਜਿਹੜਾ ਲੋਕਾਂ ਨੇ ਪਾਇਆ ਉਹ ਵੀ ਪੱਠੇ ਦਾ ਤੁਹਾਨੂੰ ਦਿਸ ਨਹੀਂ ਰਿਹਾ ਕੋਈ। ਜਿਹੜਾ ਅਚਾਰ ਪਾਇਆ ਸੀ ਉਹ ਵੀ ਖਰਾਬ ਹੋ ਗਿਆ ਤੇ ਤੂੜੀ ਵੀ ਗਿੱਲੀ ਹੋ ਗਈ ਸਾਰੀ। ਜਿਹੜਾ ਥੋੜ੍ਹਾ ਥੋੜ੍ਹਾ ਚੁੱਕ ਕੇ ਸੁੱਕੀ ਹੋ ਗਈ, ਥੋੜ੍ਹੀ ਥੋੜ੍ਹੀ ਪਾਈ ਜਾਂਦੇ ਹੈਗੇ।
ਤੇ ਬਸ ਆਹੀ ਸਿਸਟਮ ਹੈ।
ਬਹੁਤ ਸਾਰੇ ਪਸ਼ੂ ਤਾਂ ਭੁੱਖੇ ਖੜੇ ਨਾ, ਕਿਉਂਕਿ ਜੋ ਰਾਸ਼ਨ ਹੈਗਾ ਖਾਣ ਪੀਣ ਵਾਲਾ ਉਹ ਤਾਂ ਇੱਥੇ ਆ ਰਿਹਾ ਵਾ, ਜਿਹੜਾ ਪਸ਼ੂਆਂ ਦਾ ਚਾਰਾ ਫਿਰ ਲੋਡ ਜ਼ਿਆਦਾ ਹੋਣ ਕਰਕੇ ਨਹੀਂ ਆ ਰਿਹਾ, ਉਹ ਨਹੀਂ ਆ ਰਿਹਾ।
ਹਾਂਜੀ। ਬਿਲਕੁਲ ਬਿਲਕੁਲ।
ਉਹਦੇ ਕਰਕੇ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਬਾਕੀ ਇਹ ਹੈ ਕਿ ਜੇ ਸਾਡੇ ਕੋਲ ਵੀ ਆ ਸਰ, ਆਪਾਂ ਜਿੱਥੇ ਆਪਾਂ ਬੈਠੇ ਹਾਂ, ਜਿੱਥੇ ਆਪਣੀ ਨਿਗਾਹ ਜਾ ਰਹੀ ਆ, ਇੱਥੇ 7-8 ਪਿੰਡ ਦੇ ਵਿੱਚ ਘਰ ਪੱਕੇ ਆ।
ਅੱਛਾ, 7-8 ਪਿੰਡ ਨੇ ਨਾਲ ਆਸੇ ਪਾਸੇ।
7-8 ਪਿੰਡ ਦੇ ਵਿੱਚ ਘਰ ਆ।
ਤੇ ਮਤਲਬ ਇਹਨਾਂ ਦੇ ਤਕਰੀਬਨ 3000 ਤੋਂ ਲੈ ਕੇ 3500 ਏਕੜ ਜ਼ਮੀਨ ਆ, ਜਿੱਥੋਂ ਵੀ ਕੋਈ ਵੀ ਜ਼ਮੀਨ ਝੋਨਾ ਨਹੀਂ ਹੋਣਾ ਚਾਹੀਦਾ।
ਸਾਰੀ ਡੁੱਬ ਗਈ।
ਸਾਰੀ ਰੇਤ ਉਹ ਲੋਕਾਂ ਨੂੰ ਪੈਲੀ ਫਿਰ ਸੈੱਟ ਕਰਨੀ ਪਊਗੀ, ਖਿੱਚਣੀ ਪਊਗੀ।
ਉੱਤੇ ਵੀਰੇ ਰੇਤ ਆ ਜਾਣੀ ਫਿਰ ਕੀ ਹੋਣਾ? ਠੀਕ ਆ
ਕਈਆਂ ਜਿਹੜੀ ਨੀਵੀਂ ਆ, ਉਹਦੇ 'ਚ ਮਿੱਟੀ ਜ਼ਿਆਦਾ ਪੈ ਜਾਣੀ, ਉੱਚੀ ਨੀਵੀਂ ਹੋ ਜਾਏਗੀ, ਫਿਰ ਉਹਨੂੰ ਲੋਕ ਕਿਰਾਇਆ ਲਗਾ ਕੇ।
ਵੀਰੇ, ਪਹਿਲਾਂ ਕਦੋਂ ਆਇਆ ਸੀਗਾ ਪਾਣੀ?
2023।
ਉਦੋਂ ਕੋਈ ਹੱਲ ਕੀਤਾ?
ਉਦੋਂ ਮਤਲਬ ਸੇਮ ਹਾਲਾਤ ਸੀਗੇ ਉਦੋਂ ਵੀ, ਤੇ ਬਟ ਉਸ ਤੋਂ ਬਾਅਦ ਲੋਕਾਂ ਨੇ ਜਦ ਆਪਣੀ ਜ਼ਮੀਨ ਸੈੱਟ ਕਰਕੇ ਤੇ ਬਾਅਦ ਚੋਂ ਫਸਲ ਵਗੈਰਾ ਬੀਜੀ, ਇੱਕ ਇੱਕ ਝੋਨਾ ਲਿਆ ਤੇ ਇੱਕ
ਹਾਂ, ਬਸ ਹੁਣ ਫੇਰ ਉਹੀ ਹਾਲ।
ਸਟਾਰਟਿੰਗ ਕੋਡ।
ਲਓ ਜੀ, ਇੱਧਰ ਵਿਚਾਰਿਆਂ ਦੇ ਘਰ ਡੁੱਬੇ ਨੇ, ਜ਼ਮੀਨਾਂ ਡੁੱਬੀਆਂ ਨੇ, ਪਰ ਫੇਰ ਵੀ ਖੁਸ਼ ਹੈ। ਹਾਂ। ਹਾਂਜੀ ਹਾਂ, ਇਹ ਆਪਣਾ ਫਿਰੋਜ਼ਪੁਰ ਡਿਸਟ੍ਰਿਕਟ 'ਚ ਹੀ ਪੈ ਜਾਂਦਾ।
ਹਾਂਜੀ, ਫਿਰੋਜ਼ਪੁਰ ਡਿਸਟ੍ਰਿਕਟ। ਇੱਥੋਂ ਆਪਾਂ ਸ਼ੁਰੂ ਕਰੀਏ, ਇੱਥੋਂ ਲੈ ਕੇ ਅੱਗੇ ਤੱਕ ਵੀ, ਮਤਲਬ ਜਲਾਲਾਬਾਦ ਤੱਕ ਜੇ ਆਪਾਂ ਗੱਲ ਕਰੀਏ ਤੇ ਤਕਰੀਬਨ 175 ਪਿੰਡ ਇੱਥੇ ਵੀ ਇਹੀ ਪੱਧਰ ਹੈਗਾ ਪਾਣੀ।
ਵੀਰੇ, ਵੱਧ ਤੋਂ ਵੱਧ ਜੇ ਕਿਸੇ ਨੇ ਹੈਲਪ ਕਰਨੀ ਹੋਵੇ, ਵੱਧ ਤੋਂ ਵੱਧ ਕਿਹੜੀ ਚੀਜ਼ ਦੀ ਲੋੜ ਆ? ਖਾਣ
ਵੀਰ ਜੀ, ਵੱਧ ਤੋਂ ਵੱਧ ਹੈਲਪ ਇਹ ਆ ਵੀ ਜਿਹੜੇ ਮਤਲਬ ਜੋ ਥੋੜਾ ਮਤਲਬ ਜਿਹੜਾ ਤੁਸੀਂ ਬੰਨ ਹੈਗਾ ਨੇ ਤੋਂ ਦੂਰ ਲੋਕ ਨੇ, 4-5 ਕਿਲੋਮੀਟਰ, 6 ਕਿਲੋਮੀਟਰ, ਉਹਨਾਂ ਤੱਕ ਥੋੜਾ ਜਿਹਾ ਸਮਾਨ ਪ੍ਰੋਵਾਈਡ ਕਰਵਾਉਣਾ ਹੈਗਾ, ਜਾਂ ਉਸ ਤੋਂ ਬਾਅਦ ਜਦੋਂ ਪਾਣੀ ਲਹਿ ਜਾਊਗਾ।
ਬਾਕੀ ਦੋਸਤੋ, ਆ ਤੁਸੀਂ ਵੀਡੀਓ ਦੇਖ ਚੁੱਕੇ ਹੋ। ਆਪਾਂ ਤੁਹਾਨੂੰ ਬਾਕੀ ਹੋਰ ਵੀ ਜਿਹੜਾ ਆਪਣੇ ਏਰੀਆ ਡੁੱਬਿਆ ਹੋਇਆ ਤੇ ਉਹ ਵੀ ਆਪਾਂ ਤੁਹਾਨੂੰ ਸ਼ੇਅਰ ਕਰਦੇ ਹਾਂ ਵੀਡੀਓ ਰਾਹੀਂ। ਤੇ ਆਪਾਂ ਨੂੰ ਲਗਭਗ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰਨ ਦੀ ਜ਼ਰੂਰਤ ਹੈ ਜੀ। ਜਿਸ ਤਰ੍ਹਾਂ ਵੀ ਹੋ ਸਕਦਾ ਉਸ ਤਰ੍ਹਾਂ ਮਦਦ ਕਰੋ, ਪੈਸਿਆਂ ਦੀ, ਰਾਸ਼ਨ ਦੀ, ਜੋ ਵੀ ਕੱਪੜੇ, ਕਿਸੇ ਵੀ ਤਰ੍ਹਾਂ ਦਾ ਜੋ ਤੁਹਾਨੂੰ ਮਦਦ ਕਰ ਸਕਦੇ, ਜਿਸ ਤਰ੍ਹਾਂ ਕੱਪੜਿਆਂ ਦੀ ਵੀ ਮਦਦ ਕੀਤੀ ਜਾ ਸਕਦੀ ਹੈ, ਖਾਣੇ ਦੀ, ਪੈਸਿਆਂ ਦੀ, ਸਾਰਿਆਂ ਦੀ ਇਹ ਚੀਜ਼ਾਂ ਦੀ ਮਦਦ ਕੀਤੀ ਜਾ ਸਕਦੀ ਹੈ। ਤੇ ਸਰਕਾਰ ਨੂੰ ਵੀ ਅਪੀਲ ਹੈਗੀ ਆ ਕਿ ਲੋਕਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਤੇ ਜੋ ਹੁਣ ਕਾਫੀ ਏਰੀਏ ਪ੍ਰਭਾਵਿਤ ਹੋ ਚੁੱਕੇ ਨੇ, ਫਸਲਾਂ ਖਤਮ ਹੋ ਚੁੱਕੀਆਂ ਨੇ ਲਗਭਗ, ਤੇ ਜੀਰੀਆਂ ਵੀ ਖਰਾਬ ਹੋ ਚੁੱਕੀਆਂ ਨੇ। ਜਦੋਂ 10-20 ਦਿਨਾਂ ਤੱਕ ਪਾਣੀ ਜਿਹੜਾ ਇਹ ਖਤਮ ਹੋਊਗਾ ਤਾਂ ਫਿਰ ਸਾਨੂੰ ਇਹਨਾਂ ਲੋਕਾਂ ਦੀ ਵੱਧ ਤੋਂ ਵੱਧ ਮਦਦ ਕਰਨ ਦੀ ਜ਼ਰੂਰਤ ਆ। ਕਹਿ ਸਕਦੇ ਹੋ ਵੀ ਜੋ ਖੇਤੀ ਦੇ ਬੀਜ ਨੇ ਉਹ ਤੇ ਕੁਝ ਵੀ ਕਿਸੇ ਵੀ ਤਰ੍ਹਾਂ ਦੇ ਜੋ ਕਿਸਾਨੀ ਮਦਦ ਦੇ ਵਿੱਚ ਫਸਲਾਂ ਦੇ ਵਿੱਚ ਜੋ ਵੀ ਸਬਜ਼ੀਆਂ, ਫਸਲਾਂ ਤੇ ਜੋ ਵੀ ਕਿਸੇ ਤਰ੍ਹਾਂ ਦੇ ਬੀਜ ਹੈਗੇ ਆ, ਉਹ ਸਾਨੂੰ ਉਹਨਾਂ ਲੋਕਾਂ ਤੱਕ ਪ੍ਰੋਵਾਈਡ ਕਰਨੇ ਦੀ ਜ਼ਰੂਰਤ ਆ। ਇਹ ਸਾਨੂੰ ਇੱਦਾਂ ਦੀਆਂ ਸਾਰੀਆਂ ਮਦਦਾਂ ਲੋਕਾਂ ਦੀਆਂ ਕਰਨੀਆਂ ਚਾਹੀਦੀਆਂ ਨੇ, ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ। ਦੋਸਤੋ, ਆਪਾਂ ਨੂੰ ਇਹਨਾਂ ਦੀ ਬਹੁਤ ਮਦਦ ਕਰਨੀ ਚਾਹੀਦੀ ਆ।
ਇਹ ਦੋਸਤੋ, ਦੇਖ ਹੀ ਚੁੱਕੇ ਹੋ ਤੁਸੀਂ ਸਾਰੀ ਇਹ ਵੀਡੀਓ, ਕਿਸ ਤਰ੍ਹਾਂ ਲੋਕ ਪਾਣੀ ਦੇ ਨਾਲ ਪ੍ਰਭਾਵਿਤ ਹੋ ਚੁੱਕੇ ਨੇ। ਇਸ ਲਈ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਇਹਨਾਂ ਲੋਕਾਂ ਦੀ ਵੱਧ ਤੋਂ ਵੱਧ ਮਦਦ ਕਰੇ। ਦੱਸਿਆ ਜਾ ਰਿਹਾ ਹੈਗਾ ਕਿ ਸਤਲੁਜ ਦੇ ਦਰਿਆ ਦੇ ਵਿੱਚ ਵੀ ਪਾਣੀ ਕਾਫੀ ਉੱਪਰ ਤੱਕ ਜਾਣੀ ਹੋਇਆ ਪਿਆ ਹੈਗਾ। ਦਿਖਾਇਆ ਗਿਆ ਹੈਗਾ ਕਿ ਜਿਹੜਾ ਆਪਣੇ ਰੇਲਵੇ ਦਾ ਪੁਲ ਆ, ਉਹਦਾ ਜਿਹੜਾ ਥੱਲੜਾ ਹਿੱਸਾ ਉਹਨੂੰ ਆਪਣੇ ਪਾਣੀ ਛੂਹ ਰਿਹਾ ਹੈਗਾ ਤੇ ਇਹ ਵੀ ਖਤਰੇ ਦੇ ਵਿੱਚ ਹੀ ਆ। ਤੇ ਸਾਨੂੰ ਬਹੁਤ ਆਪਣੇ ਨਿਗਰਾਨੀ ਤੇ ਆਪਣੇ ਆਪ ਨੂੰ ਬਚਾ ਕੇ ਰੱਖਣ ਦੀ ਜ਼ਰੂਰਤ ਆ। ਦੋਸਤੋ, ਪਾਣੀ ਦੇ ਵਿੱਚ ਜਾ ਕੇ ਤੁਸੀਂ ਕਿਸੇ ਵੀ ਤਰ੍ਹਾਂ ਦੀਆਂ ਵੀਡੀਓ ਵਗੈਰਾ ਜਾਂ ਜਿਹੜੇ ਹੈਗੇ ਨੇ ਸ਼ੂਟ ਕਰਦੇ ਨੇ, ਸੈਲਫੀਆਂ ਸ਼ੂਟ ਕਰਦੇ ਨੇ, ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ, ਕਿਉਂਕਿ ਬਹੁਤ ਸਾਰੇ ਹਾਦਸੇ ਹੋ ਰਹੇ ਨੇ। ਇਹਨਾਂ ਤੋਂ ਬਚਣਾ ਚਾਹੀਦਾ ਜੀ। ਤੇ ਚੱਲਦੇ ਹਾਂ ਜੀ, ਆਪਾਂ ਅੱਜ ਦੀ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ ਜੀ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆ ਸਕੇ। ਚੱਲਦੇ ਹਾਂ ਜੀ, ਸਤਿ ਸ਼੍ਰੀ ਅਕਾਲ, ਨਮਸਤੇ, ਗੁੱਡ ਬਾਏ।